Jvs Times channel ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ JAGVIR AZAD। ਦਰਸ਼ਕੋ, ਅੱਜ ਕੱਲ ਪ੍ਰਵਾਸ ਦੀ ਗੱਲ ਕਰੀਏ ਤਾਂ ਆਏ ਦਿਨ ਹਰ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਪ੍ਰਵਾਸ ਕਰ ਰਿਹਾ, ਤੇ ਇਸ ਦੇ ਨਾਲ ਹੀ ਜੇਕਰ ਮੈਂ ਨਾਲ ਮੇਰੇ ਜੋ ਸ਼ਖਸੀਅਤ ਆ ਉਹਨਾਂ ਦੀ ਗੱਲ ਕਰਾਂ, ਦਵਿੰਦਰ ਸਿੰਘ ਜੋ ਕਿ ਸਮਾਜ ਚਿੰਤਕ ਨੇ, ਇਹਨਾਂ ਨੇ ਇੱਕ ਆਰਟੀਕਲ ਲਿਖਿਆ, ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤੇ ਪ੍ਰਵਾਸ ਨੂੰ ਲੈ ਕੇ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਤੇ ਇਹਨਾਂ ਦੀ ਉਹ ਹੱਡ ਬੀਤੀ ਵੀ ਆ। ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਵੀ ਹੋਣਗੇ ਇਹ ਚੀਜ਼ ਨੂੰ ਲੈ ਕੇ, ਪਰ ਅਸਲ ਹਕੀਕਤ ਕੀ ਆ ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਸੋ ਪ੍ਰਵਾਸ ਦੇ ਬਾਬਤ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਮਾਜ ਚਿੰਤਕ ਦਵਿੰਦਰ ਸਿੰਘ ਮੌਜੂਦ ਨੇ। ਦਵਿੰਦਰ ਜੀ, Jvs Times channel ਤੇ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਧੰਨਵਾਦ ਤੁਹਾਡਾ ਜੋ ਮੇਰਾ ਲੇਖ ਪੜ੍ਹ ਕੇ ਮੇਰੇ ਤੱਕ ਪਹੁੰਚ ਕੀਤੀ ਹੈ।
ਜੀ ਜੀ ਜੀ,
So very very thank you.
ਜੀ ਦਵਿੰਦਰ ਜੀ, ਤੁਹਾਡਾ ਆਰਟੀਕਲ ਬੜਾ ਸੋਹਣਾ ਲਿਖਿਆ ਤੁਸੀਂ ਔਰ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਪ੍ਰਵਾਸ ਨੂੰ ਲੈ ਕੇ ਆਏ ਦਿਨ ਹਰ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਬਾਹਰ ਜਾ ਰਿਹਾ, ਤੇ ਉਹ ਕਹਾਵਤ ਵੀ ਆ ਪੰਜਾਬੀਆਂ ਦੀ, ਕਹਿੰਦੇ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਇਕੱਲੀ। ਤੇ ਤੁਸੀਂ ਵੀ ਜਿਹੜੀ ਸ਼ੁਰੂਆਤ ਆ ਬੜੀ ਬਖੂਬੀ ਢੰਗ ਦੇ ਨਾਲ ਕੀਤੀ ਆ। ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ?
ਇਹ ਮੇਨ ਕਾਰਨ ਤਾਂ ਇਹੀ ਹੈ ਜੀ ਵੀ ਅੱਜ ਬੱਚੇ ਇੰਨੇ ਪੜ੍ਹ ਲਿਖ ਗਏ ਆ ਤੇ ਪਰ ਜਿਹੜੀਆਂ ਆਪਣੀਆਂ ਸਰਕਾਰਾਂ ਦਾ ਜਿਹੜਾ ਰਵੱਈਆ ਪਿਛਲੇ ਵੀਹ ਪੱਚੀ ਸਾਲ ਤੋਂ ਸਹੀ ਨਾ ਹੋਣ ਕਾਰਨ
ਜੀ, ਹੂੰ
ਫੋਰਨ ਦਾ ਜਿਹੜਾ ਰੁੱਖ ਅਖਤਿਆਰ ਕਰ ਰਹੇ ਆ।
ਬਿਲਕੁਲ।
ਕਿਉਂਕਿ ਇੱਧਰ ਮੇਨ ਰੀਜਨ ਤਾਂ ਇਹੀ ਹੈ ਨਾ, ਮੈਂ ਆਪਦੇ ਆਰਟੀਕਲ ਦੇ ਵਿੱਚ ਵੀ ਇਹੀ ਦਰਜ ਕੀਤਾ ਵੀ ਇੱਥੇ ਤੁਸੀਂ ਅੱਜ ਜਿੰਨੀ ਮਰਜ਼ੀ ਹਾਇਰ ਐਜੂਕੇਸ਼ਨ ਪ੍ਰਾਪਤ ਕਰ ਲਓ, ਪਰ ਤੁਸੀਂ ਲੱਗਣਾ ਸਿਰਫ ਕੋਈ ਦਸ ਹਜ਼ਾਰ ਰੁਪਏ ਤੇ, ਇਸ ਕਰਕੇ ਜਿਹੜਾ ਬਾਹਰ ਦਾ ਰੁੱਖ ਬੱਚੇ ਅਖਤਿਆਰ ਕਰ ਰਹੇ।
ਜੀ ਜੀ, ਹੂੰ ਜੀ। ਔਰ ਸਰਕਾਰ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਸਾਡੀ ਨੌਜਵਾਨ ਪੀੜ੍ਹੀ ਵੀ ਇਸ ਚੀਜ਼ ਤੋਂ ਮੁਨਕਰ ਹੋ ਰਹੀ ਹੈ ਕਿ ਅਸੀਂ ਆਪਦੇ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਕਰ ਸਕਦੇ ਹਾਂ, ਪਰ ਨਹੀਂ ਕਰ ਰਹੇ?
ਮੇਨ ਰੀਜ਼ਨ ਵੀ ਇਹੀ ਹੈ ਨਾ, ਇਸ ਆਰਟੀਕਲ ਦੇ ਵਿੱਚ ਵੀ ਮੈਂ ਦਰਸਾਉਣ ਦੀ ਕੋਸ਼ਿਸ਼ ਹੀ ਕੀਤੀ ਆ ਵੀ ਬੱਚੇ ਜਿਹੜੇ ਆ ਨਾ ਇੱਧਰ, ਜਦੋਂ ਆਪਾਂ ਗਰਾਊਂਡ ਹੀ ਇਸ ਤਰ੍ਹਾਂ ਇਹਨਾਂ ਨੂੰ ਬਣਾਤੇ ਬੱਚਿਆਂ ਨੂੰ ਵੀ ਬੱਚਿਆਂ ਨੂੰ ਕੋਈ ਆਪਾਂ ਐਕਟੀਵਿਟੀ ਨਹੀਂ ਕਰਨ ਦੇਣੀ, ਬੱਚਿਆਂ ਨੂੰ ਮਾਰਨਿੰਗ ਉੱਠਣ ਦੀ ਆਦਤ ਨਹੀਂ ਪਾਈ, ਬੱਚਿਆਂ ਨੂੰ ਕੋਈ ਆਪਾਂ ਧਰਮ ਵਾਸਤੇ ਨਹੀਂ ਜੋੜਿਆ, ਤੇ ਬੱਚੇ ਕੰਮ ਕਰਨ ਦੇ ਮੂਡ ਦੇ ਵਿੱਚ ਹੈ ਹੀ ਨਹੀਂ।
ਜੀ ਹੂੰ ਜੀ, ਹੂੰ ਹੂੰ
ਤੇ ਅੱਜ ਦੇ ਜਿਹੜਾ ਮੋਬਾਇਲ ਦੇ ਯੁੱਗ ਦੇ ਵਿੱਚ ਆ, ਬੱਚੇ ਇੱਕ ਤਰ੍ਹਾਂ ਚਿੜਚਿੜਾਪਣ, ਮੰਜੇ ਤੇ ਬਹਿ ਕੇ ਖਾਣ ਦੀਆਂ ਆਦਤਾਂ, ਤੇ ਇਹੀ ਮੇਨ ਕਾਰਨ ਹੈ।
ਜੀ ਹੂੰ ਜੀ, ਹੂੰ
ਕਿਉਂਕਿ ਜਿੰਨਾ ਚਿਰ ਆਪਾਂ ਆਪ ਦਾ ਹੁਨਰ ਕੋਈ ਜ਼ਾਹਰ ਨਹੀਂ ਕਰਦੇ ਤਾਂ ਇੱਧਰ ਵੀ ਕਾਮਯਾਬੀ ਹੁਨਰ ਦੇ ਨਾਲ ਹੀ ਮਿਲਣੀ।
ਹੂੰ ਪ੍ਰਵਾਸ ਦੀ ਗੱਲ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਹਰ ਚੀਜ਼ ਦੇ ਵਿੱਚ ਬਦਲਾਅ ਆਏ ਨੇ ਤਾਂ ਕਿਤੇ ਨਾ ਕਿਤੇ ਰਸਤੇ ਵੀ ਤਾਰ-ਤਾਰ ਹੁੰਦੇ ਨਜ਼ਰ ਦਿਖਾਈ ਦਿੰਦੇ ਨੇ? ਬਹੁਤ ਸਾਰੇ ਅਸੀਂ ਅਖਬਾਰ ਤੇ ਕਟਿੰਗ ਪੜ੍ਹਦੇ ਹਾਂ ਕਿ ਫਲਾਨੇ ਨੇ ਫਲਾਨੇ ਨੂੰ ਭੈਣ ਦੇ ਨਾਲ ਹੀ ਵਿਆਹ ਕਰਕੇ ਬਾਹਰ ਤੋਰਤਾ, ਤਾਂ ਕੀ ਲੱਗਦਾ ਤੁਹਾਨੂੰ ਇਹ ਚੀਜ਼ ਨੂੰ ਦੇਖ ਕੇ?
ਇਹ ਵੀ ਇੱਕ ਤਰ੍ਹਾਂ ਦੀ ਬਹੁਤ ਗੰਭੀਰ ਜਾਣੀ ਕਿ ਸਮੱਸਿਆ ਸਮਝ ਲਓ ਜਾਂ ਆਪ ਸਹੇੜੀ ਸਮਝ ਲਓ, ਕਿਉਂਕਿ ਅੱਜ ਤੋਂ ਤੀਹ ਚਾਲੀ ਸਾਲ ਦੀ ਗੱਲ ਕਰਕੇ ਪਿੱਛੇ ਜਾ ਕੇ ਕਿ ਜਦੋਂ ਕੋਈ ਫੋਰਨ ਤੋਂ ਆਉਂਦਾ ਹੁੰਦਾ ਸੀ ਤਾਂ ਪਰਿਵਾਰਾਂ ਦੇ ਵਿੱਚ ਸੁਣਦੇ ਹੁੰਦੇ ਸੀ ਵੀ ਲੋਕ ਮਹੀਨਾ ਮਹੀਨਾ, ਸਵਾ ਸਵਾ ਮਹੀਨਾ ਉਹਨਾਂ ਦੀ ਸੇਵਾ ਪਾਣੀ ਤੇ ਲੱਗੇ ਰਹਿੰਦੇ ਹੁੰਦੇ ਸੀ।
ਹੂੰ ਜੀ ਹੂੰ ਹੂੰ।
ਉਸ ਤੋਂ ਬਾਅਦ ਦੇ ਵਿੱਚ ਕੀ ਲੋਕਾਂ ਨੇ ਟ੍ਰੈਂਡ ਅਖਤਿਆਰ ਕੀਤਾ ਕਿ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕਰਨ ਲੱਗੇ ਬਈ ਅਸੀਂ ਕੇਰਾਂ ਫੌਰਨ ਜਾਈਏ।
ਹੂੰ। ਹੂੰ।
ਇਹੀ ਮੇਰੇ ਵਿੱਚ ਜਿਹੜਾ ਆਰਟੀਕਲ ਦਾ ਵਿਸ਼ਾ ਸੀਗਾ ਵੀ ਵਿਦੇਸ਼ਾਂ ਨੂੰ ਜਾਣ ਦੀ ਤਾਂਘ ਕੁਛ ਵੀ ਹੋ ਜਾਵੇ।
ਹੂੰ।
ਇਹੀ ਕਾਰਨ ਆ ਜਿਹੜਾ ਕਿ ਜਾਣੀ ਕਈ ਰਾਈਟ ਵੇ ਤੇ ਜਾ ਰਹੇ ਆ, ਪਰ ਅੱਜ ਤੋਂ ਜਿਹੜਾ ਪਿਛਲੇ ਵੀਹ ਸਾਲ ਦੇ ਵਿੱਚ ਉਹ ਬਹੁਤ ਗਲਤ ਟ੍ਰੈਂਡ ਚੱਲਿਆ।
ਹੂੰ।
ਹੁਣ ਬੱਚੇ ਬਿਲਕੁਲ ਐਜੂਕੇਸ਼ਨ ਦੇ ਨਾਲ ਜਾ ਰਹੇ।
ਹੂੰ। ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਦਵਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਕੰਮ ਤੋਂ ਸ਼ਰਮਾਉਂਦੀ ਆ ਵੀ ਫਲਾਨਾ ਕੀ ਕਹੂਗਾ, ਫਲਾਨਾ ਕੀ ਕਹੂਗਾ, ਤਾਂ ਬਾਹਰੋਂ ਜਾ ਕੇ ਵੀ ਤਾਂ ਇਹੀ ਕੁਛ ਕਰ ਰਹੇ?
ਇਹ ਵੈਸੇ ਤੁਹਾਡੀ ਗੱਲ ਠੀਕ ਹੈ ਜੀ, ਕਿਉਂਕਿ ਮੈਂ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਸੀ ਵੀ ਲੋਕ ਕੀ ਕਹਿਣਗੇ, ਲੋਕਾਂ ਨੇ ਤਾਂ ਕਹੀ ਜਾਣਾ, ਪਰ ਅੱਜ ਦੇ ਬੱਚੇ ਬ੍ਰਾਂਡ ਪਹਿਨਦੇ ਆ, ਬ੍ਰਾਂਡ ਖਾਂਦੇ ਆ, ਕੰਮ ਕਰਨ ਤੋਂ ਝਿਜਕਦੇ ਆ।
ਹੂੰ। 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 ਹੂੰ।
ਜਦੋਂ ਕਿ ਜਿਹੜੇ ਆਪਣੇ ਬਿਹਾਰ ਯੂਪੀ ਤੋਂ ਆ ਕੇ ਇੱਧਰ ਫਰੂਟਾਂ ਦੀਆਂ ਰੇਹੜੀਆਂ ਲਾ ਕੇ, ਸਬਜ਼ੀਆਂ ਦੀਆਂ ਰੇਹੜੀਆਂ ਲਾ ਕੇ, ਗੋਲ ਗੱਪਿਆਂ ਦੀਆਂ ਰੇਹੜੀਆਂ ਲਾ ਕੇ ਡੇਲੀ ਦੋ ਦੋ ਹਜ਼ਾਰ ਰੁਪਇਆ ਕਮਾ ਰਹੇ ਹਨ।
ਜੀ। ਜੀ। ਹੂੰ। ਹੂੰ।
ਪਰ ਜਦੋਂ ਕਿ ਆਪਣੇ ਬੱਚੇ ਇੱਧਰ ਜੋ ਸੰਗਦੇ ਆ, ਉੱਧਰ ਜਾ ਕੇ ਇਸ ਤੋਂ ਜਾਣ ਕੇ ਡਾਊਨ ਕੈਟਾਗਰੀ ਦਾ ਕੰਮ ਵੀ, ਜੇ ਆਪਾਂ ਕਹਿੰਦੇ ਨੇ ਝਾੜੂ ਪੋਚਾ, ਸਾਫ਼ ਸਫਾਈ ਤੱਕ ਵੀ ਕੰਮ ਜਾਣੀ ਕਿ ਕਹਿੰਦੇ ਆ ਸਾਨੂੰ ਜੋਬ ਮਿਲਣਾ ਚਾਹੀਦਾ, ਜੋਬ ਮਤਲਬ ਕਿ ਭਾਵੇਂ ਸਵੀਪਰ ਦਾ ਵੀ ਹੋਵੇ।
ਹੂੰ। ਹੂੰ। ਹੂੰ।
ਤੇ ਜੇਕਰ ਆਪਾਂ ਪ੍ਰਵਾਸੀਆਂ ਦੀ ਗੱਲ ਕਰੀਏ ਜਿਹੜੇ ਇੱਧਰ ਆਪਣੇ ਬਿਹਾਰ ਯੂਪੀ ਦੇ ਆਉਂਦੇ ਆ, ਉਹਨਾਂ ਨੇ ਇਸ ਵਕਤ ਮਿਹਨਤ ਕਰਕੇ ਬਣਾਏ ਆ ਪਰ ਉਹਨਾਂ ਨੇ ਇਸ ਵਕਤ ਆਪਣਾ ਵਧੀਆ ਕਲੋਨੀਆਂ 'ਚ ਘਰ ਪਾ ਲਏ ਆ, ਵਧੀਆ ਆਪਦੇ ਰਿਸ਼ਤੇਦਾਰਾਂ ਨੂੰ ਸੱਦ ਕੇ ਵੀ ਇੱਧਰ ਉਹ ਆਪਦੇ ਸਕਸੈਸ ਕਰਾ ਰਵਾਏ ਰਹੇ ਹਨ।
ਹੂੰ। ਜੀ। ਹੂੰ। ਹੂੰ।
ਤੇ ਜਦੋਂ ਕਿ ਆਪਣੇ ਬੱਚੇ ਇਸ ਆਪਣੀ ਜਿਹੜੀ ਪੰਜਾਬ, ਰੰਗਲੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਉਹ ਵੀ ਇਹੀ ਕਰਨਗੇ, ਕਿਉਂਕਿ ਉੱਧਰ ਵੀ ਵਰਕਰ ਤੋਂ ਜਾਣੀ ਕਿ ਕਿੱਡਾ ਵੀ ਮਰਜ਼ੀ ਤੁਸੀਂ ਭਾਵੇਂ ਰਿਟਾਇਰਡ ਪਰਸਨ ਵੀ ਜਾ ਵੜੋ, ਉੱਧਰ ਇੱਕ ਵਰਕਰ ਰੂਪ ਜਾਣਾ ਪੈਂਦਾ, ਵਰਕਰ ਤੋਂ ਹੀ ਅਫਸਰ ਬਣ ਸਕਦਾ।
ਹੂੰ। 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 ਬਿਲਕੁਲ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਬੇਰੁਜ਼ਗਾਰੀ ਦੇ ਨਾਲ ਨਾਲ ਸ਼ਰਮ ਵੀ ਮਹਿਸੂਸ ਕਰਦੀ ਹੈ ਨਾ, ਤੇ ਤਾਂ ਹੀ ਜਿਹੜਾ ਰੁੱਖ ਆ ਬਾਹਰ ਦਾ ਕਰ ਰਹੀ ਹੈ।
ਹਾਂਜੀ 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 ਹਾਂਜੀ।
ਜੀ, ਇਸ ਵਕਤ ਤੁਹਾਨੂੰ ਬਹੁਤ ਸਾਰੇ ਜਿਹੜੇ ਨੌਜਵਾਨ ਪੀੜ੍ਹੀ ਦੇਖ ਰਹੀ ਹੋਊਗੀ, ਤੁਹਾਡੇ ਵੀ ਜਿਹੜੇ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਗਿਆ ਹੋਊਗਾ, ਤੇ ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰਾਂ ਕਿਸ ਤਰ੍ਹਾਂ ਦੇ ਤੁਹਾਡੇ ਹਿਸਾਬ ਦੇ ਨਾਲ?
ਮੇਰੇ ਹਿਸਾਬ ਦੇ ਨਾਲ ਮੇਰੀ ਬੇਟੀ ਪਿੱਛੇ ਅੱਠ ਨੌ ਮਹੀਨੇ ਹੋ ਗਏ ਗਈ ਹੈ।
ਜੀ। ਹੂੰ।
ਮੈਂ ਲੇਖ ਦੇ ਵਿੱਚ ਵੀ ਜ਼ਿਕਰ ਕੀਤਾ, ਵੀਹ ਬਾਈ ਲੱਖ ਰੁਪਈਆ ਲਾ ਕੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਕੇ ਫੌਰਨ ਦੇ ਵਿੱਚ ਗਏ।
ਹੂੰ। ਪ੍ਰਾਪਤ ਕੀਤੀ। ਹੂੰ। ਜੀ।
ਉਹ ਮੇਰਾ ਕਾਰਨ ਸਿਰਫ ਇਹੀ ਸੀ ਵੀ ਜੇ ਮੈਂ ਤਿੰਨ ਸਾਲ ਉਹਨਾਂ ਦੇ ਇੱਧਰ ਲਾਉਂਦਾ, ਇੱਧਰ ਸਰਕਾਰਾਂ ਦੀਆਂ ਪਾਲਿਸੀਆਂ ਇਸ ਤਰ੍ਹਾਂ ਦੀਆਂ ਕਿ ਵੇਤਨ ਵਿੱਤ ਮੁਤਾਬਕ ਨਹੀਂ ਮਿਲ ਰਿਹਾ, ਜਦੋਂ ਕਿ ਫੋਰਨ ਦੇ ਵਿੱਚ ਐਜੂਕੇਸ਼ਨ ਦੀ ਵੈਲਿਊ ਹੈ।
ਹੂੰ। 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 ਹੂੰ।
ਤੇ ਬੱਚਾ ਗਿਆ, ਪਰ ਉਹ ਇਸ ਵਕਤ ਪੂਰਾ ਸਕਸੈਸ ਆ।
ਹੂੰ।
ਜਦੋਂ ਵੀ ਉਹਨੇ ਉਹਦਾ ਆਪਦਾ ਰਿਜ਼ਿਊਮ ਕਲੀਅਰ ਕੀਤਾ, ਇੱਕ ਨਹੀਂ ਅਨੇਕਾਂ ਆਫਰਾਂ ਉਹਨੂੰ ਆਈਆਂ।
ਹੂੰ।
ਇਸ ਵਕਤ ਉਹ ਟੂ ਪਲੱਸ ਜੋਬ ਜਾ ਰਹੇ।
ਹੂੰ। ਕਰ ਰਹੇ ਜੀ।
ਕਹਿਣ ਦਾ ਮਤਲਬ ਹੈ ਕਿ ਅ, ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਆ।
ਹਾਂ, ਸਰਕਾਰਾਂ ਜ਼ਿੰਮੇਵਾਰੀ।
ਇਹ ਅ, ਤੁਸੀਂ ਜਿਹੜਾ ਆਪਦੇ ਬੱਚੇ ਨੂੰ ਭੇਜਿਆ, ਉਹ ਸਰਕਾਰਾਂ ਦੇ ਜਿਹੜੇ ਨੌਜਵਾਨ ਪੀੜ੍ਹੀ ਪ੍ਰਤੀ ਜੋ ਅ, ਕਾਰਜ ਆ ਉਹ ਨਹੀਂ ਕਰ ਰਹੇ, ਇਸ ਕਰਕੇ ਭੇਜ ਰਹੇ ਹੋ ਜਾਂ ਸ਼ੌਂਕ ਵਜੋਂ?
ਨਹੀਂ, ਮੈਂ ਤਾਂ ਜਿਹਨੇ ਮੌਜੂਦਾ ਹਾਲਾਤਾਂ ਦੇ ਮੁਤਾਬਕ ਵੀ ਲਿਖਿਆ ਵਿੱਚ ਲੇਖ ਦੇ ਵੀ ਹਾਲਾਤ ਇੰਨੇ ਹੋ ਗਏ ਆ ਵੀ ਤੁਰੇ ਜਾਂਦੇ ਦਾ ਕੋਈ ਪਤਾ ਨਹੀਂ ਕਿਹਨੂੰ ਲੁੱਟ ਮਾਰ ਹੋ ਜੇ, ਕਿਹਦਾ ਕਤਲੋਗਾਰਤ ਹੋ ਜੇ, ਕੋਈ ਇੱਥੇ ਪੜ੍ਹਿਆ ਅਨਪੜ੍ਹਿਆ ਇੱਕੋ ਜਿਹਾ ਕੀਤਾ ਪਿਆ।
ਜੀ। ਹੂੰ। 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 ਹੂੰ।
ਤੇ ਇਸ ਕਰਕੇ ਜਾਣੀ ਕਿ ਬਾਕੀ ਤੁਹਾਨੂੰ ਦੱਸਿਆ ਵੀ ਜੌਬ ਦੀ ਪ੍ਰੋਬਲਮ ਆ ਇੱਧਰ ਤੇ ਉੱਧਰ, ਇਸ ਕਰਕੇ ਮੈਂ ਬੱਚੇ ਨੂੰ ਭੇਜਿਆ ਵੀ ਭਾਈ ਆਪਦਾ ਆਈ ਕਿਊ ਮੁਤਾਬਕ ਤੁਹਾਨੂੰ ਸਕਸੈਸ ਜਿੱਡੀ ਮਰਜ਼ੀ, ਕਿਉਂਕਿ ਅਸਮਾਨ ਬਹੁਤ ਖੁੱਲ੍ਹਾ ਹੈ, ਜਿੰਨਾ ਮਰਜ਼ੀ ਉਡਾਰੀਆਂ ਮਾਰ ਲਓ।
ਹੂੰ। ਜੀ। ਹੂੰ। ਹੂੰ। ਹੂੰ।
ਤੇ ਆਪਾਂ ਨੂੰ ਪਰਮਾਤਮਾ ਨੇ ਮੌਕਾ ਦਿੱਤਾ, ਪਰਮਾਤਮਾ ਨੇ ਫੁਰਸਤ ਪੈਦਾ ਕੀਤੀ, ਇਸ ਕਰਕੇ ਅਸੀਂ ਵੀ ਆਪਣੇ ਅੱਜ ਬੱਚੇ ਵਿਦੇਸ਼ ਭੇਜ ਦਿੱਤੇ।
ਜੀ। ਜੀ। ਦਵਿੰਦਰ ਜੀ, ਆਖਰੀ ਸਵਾਲ, ਅ, ਤੁਸੀਂ ਕਿਹਾ ਵੀ ਤੁਹਾਡਾ ਬੱਚਾ ਜੋ ਹਾਇਰ ਐਜੂਕੇਸ਼ਨ ਪ੍ਰਾਪਤ ਕਰਕੇ ਬਾਹਰ ਗਿਆ, ਤੇ ਤੇ ਜਿਹੜੇ ਨੌਜਵਾਨ ਅੱਜ ਪਲੱਸ ਟੂ ਕਰਨ ਤੋਂ ਬਾਅਦ ਹੀ ਪ੍ਰਵਾਸੀ ਬਣ ਰਹੇ ਨੇ ਜਾਂ ਹੋ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ?
ਉਹਨਾਂ ਨੂੰ ਮੈਸੇਜ ਇਹੀ ਆ ਵੀ ਘੱਟੋ ਘੱਟ ਗ੍ਰੈਜੂਏਸ਼ਨ ਕਰੋ ਤੇ ਨਾਲੇ ਤੁਹਾਨੂੰ ਪਰਮਾਤਮਾ ਵੱਲੋਂ ਜਾਂ ਮਾਪਿਆਂ ਵੱਲੋਂ ਜੋ ਵੀ ਸਮਾਜ ਦੇ ਆਦਰਸ਼ ਮਿਲਣ ਉਹ ਪ੍ਰਾਪਤ ਕਰਕੇ ਹਾਇਰ ਐਜੂਕੇਸ਼ਨ ਕਰਕੇ ਪ੍ਰਾਪਤ ਜਾਓ, ਤਾਂ ਕਿ ਉੱਧਰ ਆਪਾਂ ਲੇਬਰ ਵਰਕ ਤੋਂ ਬਚ ਕੇ ਵਧੀਆ, ਜਾਣੀ ਕਿ ਕਲਾਸ ਵਨ ਤਾਂ ਨਹੀਂ ਕਹਿ ਸਕਦੇ, ਜਾਣੀ ਕਲਾਸ ਲੈਵਲ ਆਪਦੀ ਜਿਹੋ ਜਿਹਾ ਆਪਣਾ ਐਜੂਕੇਸ਼ਨ ਉਹਦੇ ਮੁਤਾਬਕ ਆਪਾਂ ਨੂੰ ਬਹੁਤ ਵਧੀਆ ਜੌਬ ਮਿਲ ਜਾਂਦੀ ਆ।
ਹੂੰ। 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 ਜੀ। ਹੂੰ। ਹੂੰ। ਜੀ।
ਬਾਕੀ ਸਰਕਾਰਾਂ ਨੇ ਬੈਨ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਲਾ ਹੀ ਦਿੱਤਾ, ਤੇ ਇਸ ਦੇ ਨਾਲ ਜਿਹੜਾ ਆਪਦੀ ਐਜੂਕੇਸ਼ਨ ਹਾਇਰ ਕਰੋ ਤੇ ਜਾਣੀ ਕਿ ਉੱਧਰ ਪੂਰੇ ਬਾਲਗ ਬਣ ਕੇ ਜਾਓ, ਨਾ ਕਿ ਜਾਣੀ ਕਿ ਆਪਾਂ ਅਠਾਰਾਂ ਸਾਲ ਦੇ ਬੱਚੇ ਨੂੰ ਭੇਜ ਦਿੰਦੇ ਹਾਂ ਤੇ ਉੱਧਰ ਵਿਚਾਰਾ ਆਪਦੀ ਸੁਰਤ ਨਹੀਂ ਸੰਭਾਲਦਾ, ਆਪਾਂ ਡਾਲਰਾਂ ਦੀ ਉਮੀਦ ਕਰਦੇ ਹਾਂ, ਉਹਨੂੰ ਰੋਟੀ ਨਹੀਂ ਮਿਲਦੀ ਉੱਧਰ।
ਬਿਲਕੁਲ। ਜੀ। ਹੂੰ। ਹੂੰ। ਭੇਜਦੇ ਹਾਂ। ਜੀ। ਹੂੰ।
ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਉੱਧਰ ਵੀ ਆ ਰਹੀ ਹੈ।
ਬਿਲਕੁਲ। ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you sir, ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਡੇ ਲਈ ਕੀਮਤੀ ਸਮਾਂ ਕੱਢਿਆ। Thank you so much.
ਸ਼ੁਕਰੀਆ ਜੀ। ਦਰਸ਼ਕੋ, ਇਹ ਸਨ ਸਮਾਜ ਚਿੰਤਕ ਦਵਿੰਦਰ ਸਿੰਘ, ਜਿਹੜੇ ਆਏ ਦਿਨ ਕੋਈ ਨਾ ਕੋਈ ਆਰਟੀਕਲ ਸਮਾਜ ਨੂੰ ਸ- ਸੇਧ ਦੇਣ ਦੇ ਲਈ ਲਿਖਦੇ ਰਹਿੰਦੇ ਨੇ। ਤੇ ਜੇਕਰ P A U Punjab agriculture university ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇਈ ਤੱਕ ਉਹਨਾਂ ਨੇ ਪ੍ਰਵਾਸ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ। ਪ੍ਰਵਾਸ ਨੂੰ ਲੈ ਕੇ ਜੇਕਰ ਪੰਜਾਬੀਆਂ ਦੇ ਕਰਜ਼ੇ ਦੀ ਗੱਲ ਕਰੀਏ ਤਾਂ ਹੁਣ ਤੱਕ P A U ਦੇ ਜੋ ਰਿਸਰਚ ਨੇ, ਉਹਨਾਂ ਦਾ ਕਹਿਣਾ ਹੈ ਕਿ ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਰੁਪਏ ਦਾ ਜਿਹੜਾ ਪੰਜਾਬੀਆਂ ਦੇ ਸਿਰ ਕਰਜ਼ਾ। ਅ, ਦਰਸ਼ਕੋ, ਤੁਸੀਂ ਕੀ- ਅ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦਾ ਜੋ ਪ੍ਰਵਾਸ ਹੋ ਰਿਹਾ? ਕਿਉਂਕਿ ਕਿਤੇ ਨਾ ਕਿਤੇ ਬੇਰੁਜ਼ਗਾਰੀ ਜਾਂ ਕਹਿ ਲਈਏ ਕਿ ਜੋ ਨੌਜਵਾਨ ਆ ਸ਼ਰਮਾਉਂਦੇ ਨੇ ਇੱਧਰ ਕੰਮ ਕਰਨ ਦੇ ਲਈ, ਇਹ ਸਭ ਦੇ ਵੱਖ-ਵੱਖ ਪਰਸੈਪਸ਼ਨਸ ਨੇ, ਵੱਖ-ਵੱਖ ਕਹਿ ਲਈਏ ਕਿ ਧਾਰਨਾਵਾਂ ਨੇ ਪ੍ਰਵਾਸ ਨੂੰ ਲੈ ਕੇ। ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ J V S time ਦੇ ਨਾਲ।